ਹੈਲੋ ਦੋਸਤੋ, Rochak Punjabi kahaniya channel ਤੇ ਹਾਜ਼ਰ ਹੋਇਆ ਅੱਜ ਦੀ ਨਵੀਂ ਕਹਾਣੀ ਦੇ ਨਾਲ। ਮੈਂ ਸੋਹਣੀ ਤਾਂ ਬਹੁਤ ਸੀ, ਪਰ ਕੁੜੀ ਗਰੀਬ ਘਰ ਦੀ ਸੀ। ਜਦੋਂ ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦੀ ਸੀ ਤਾਂ ਮੇਰੀਆਂ ਸਹੇਲੀਆਂ ਮੇਰੀਆਂ ਤਾਰੀਫਾਂ ਕਰਦੀਆਂ ਰਹਿੰਦੀਆਂ ਸੀ ਕਿ ਰੱਬ ਨੇ ਤੈਨੂੰ ਇੰਨਾ ਸੋਹਣਾ ਰੰਗ ਰੂਪ ਦਿੱਤਾ, ਪਰ ਘਰ ਦੀ ਗਰੀਬੀ ਮੈਨੂੰ ਮਾਰ ਜਾਂਦੀ ਸੀ। ਮੇਰੇ ਡੈਡੀ ਦਿਹਾੜੀ ਕਰਦੇ ਸੀ ਤੇ ਮੇਰੇ ਮੰਮੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੇ ਸੀ। ਜਿਵੇਂ ਕਿਵੇਂ ਕਰਕੇ ਉਹਨਾਂ ਨੇ ਮੈਨੂੰ ਦਸਵੀਂ ਤੱਕ ਪੜ੍ਹਾਇਆ, ਪਰ ਅੱਗੇ ਉਹ ਨਹੀਂ ਸੀ ਪੜ੍ਹਾ ਸਕਦੇ। ਮੇਰੀ ਮਾਸੀ ਵਧੀਆ ਘਰੇ ਵਿਆਹੀ ਹੋਈ ਸੀ। ਮੇਰਾ ਮਾਸੜ ਦੁਬਈ ਗਿਆ ਹੋਇਆ ਸੀ ਤੇ ਮਾਸੀ ਮੰਮੀ ਨੂੰ ਕਹਿਣ ਲੱਗੀ ਕਿ ਚੱਲ ਇਸ ਤੋਂ ਅੱਗੇ ਮੈਂ ਕੁੜੀ ਨੂੰ ਪੜ੍ਹਾ ਦੇਵਾਂਗੀ, ਇਸ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਆ। ਮੇਰਾ ਮਾਸੀ ਕੇ ਪਿੰਡ ਬਹੁਤ ਹੀ ਜੀਅ ਲੱਗਦਾ ਹੁੰਦਾ ਸੀ। ਮਾਸੀ ਦੀ ਕੁੜੀ ਵੀ ਮੇਰੇ ਹਾਣ ਪ੍ਰਵਾਨ ਦੀ ਹੀ ਸੀ। ਮਾਸੀ ਦਾ ਮੁੰਡਾ ਸਾਡੇ ਤੋਂ ਪੰਜ ਸਾਲ ਛੋਟਾ ਸੀ। ਮਾਸੀ ਦੀ ਕੁੜੀ ਦੀਪੀ ਬਹੁਤ ਜ਼ਿਆਦਾ ਚਲਾਕ ਸੀ ਤੇ ਮੈਂ ਥੋੜ੍ਹੀ ਜਿਹੀ ਭੋਲੀ ਸੀ। ਮੇਰੇ ਮੰਮੀ ਮੈਨੂੰ ਕਹਿ ਦਿੰਦੀ ਸੀ, ਕਹਿੰਦੀ ਸੀ ਕਿ ਤੂੰ ਬਚ ਕੇ ਰਹੀਂ, ਉਹ ਤਾਂ ਤੈਨੂੰ ਵੇਚ ਕੇ ਨਾ ਖਾ ਜਾਏ, ਇੰਨੀ ਜ਼ਿਆਦਾ ਚਲਾਕ ਆ। ਮੈਂ ਹੱਸ ਪੈਂਦੀ ਸੀ। ਮੇਰੀ ਮਾਸੀ ਦੇ ਜਵਾਕ ਮੇਰਾ ਬਹੁਤ ਮੋਹ ਕਰਦੇ ਸੀ, ਪਰ ਸੱਚਮੁੱਚ ਮਾਸੀ ਦੀ ਕੁੜੀ ਬਹੁਤ ਹੀ ਜ਼ਿਆਦਾ ਚਲਾਕ ਸੀ। ਅਸੀਂ ਦੋਨੋਂ ਇੱਕੋ ਕਲਾਸ ਵਿੱਚ ਹੀ ਪੜ੍ਹਦੀਆਂ ਸੀ। ਘਰ ਆ ਕੇ ਅਸੀਂ ਇੱਕੋ ਕਮਰੇ ਵਿੱਚ ਬੈਠ ਕੇ ਪੜ੍ਹਦੀਆਂ ਤੇ ਇਕੱਠੀਆਂ ਹੀ ਸੌਂ ਜਾਂਦੀਆਂ ਸੀ। ਇੱਕ ਦਿਨ ਮੈਂ ਦੇਖਿਆ ਕਿ ਉਹ ਫੋਨ ਤੇ ਕਿਸੇ ਮੁੰਡੇ ਦੇ ਨਾਲ ਗੱਲਾਂ ਮਾਰੀ ਜਾਂਦੀ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਕਿਸ ਨਾਲ ਗੱਲਾਂ ਕਰ ਰਹੀ ਹੈ? ਤਾਂ ਉਹ ਕਹਿਣ ਲੱਗੀ ਕਿ ਮੇਰਾ ਬੁਆਏਫਰੈਂਡ ਆ, ਮੈਂ ਕੱਲ੍ਹ ਨੂੰ ਤੈਨੂੰ ਸਕੂਲ ਵਿੱਚ ਮਿਲਾਵਾਂਗੀ। ਮੈਂ ਕਿਹਾ ਆਪਣੀ ਕਲਾਸ ਵਿੱਚ ਹੀ ਪੜ੍ਹਦਾ? ਉਹ ਕਹਿੰਦੀ ਨਹੀਂ, ਆਪਣੇ ਤੋਂ ਇੱਕ ਕਲਾਸ ਅੱਗੇ ਆ, ਉਹ ਪਲੱਸ ਟੂ ਵਿੱਚ ਪੜ੍ਹਦਾ। ਅਗਲੇ ਦਿਨ ਅਸੀਂ ਸਕੂਲ ਗਏ ਤਾਂ ਉਸ ਨੇ ਮੈਨੂੰ ਉਸ ਮੁੰਡੇ ਜਾਣੀ ਕਿ ਸੁਖਦੀਪ ਨਾਲ ਮੈਨੂੰ ਮਿਲਾਇਆ ਤੇ ਅਸੀਂ ਕਾਫੀ ਟਾਈਮ ਗੱਲਾਂ ਬਾਤਾਂ ਕਰਦੇ ਰਹੇ। ਗੱਲਾਂ ਬਾਤਾਂ ਵਿੱਚ ਮੈਨੂੰ ਉਹ ਬਹੁਤ ਵਧੀਆ ਲੱਗਿਆ। ਉਹ ਕੋਈ ਜ਼ਿਆਦਾ ਫੁਕਰਬਾਜ਼ੀ ਵੀ ਨਹੀਂ ਸੀ ਕਰਦਾ। ਉਸਨੇ ਦੱਸਿਆ ਕਿ ਮੈਂ ਦੀਪੀ ਨੂੰ ਸੱਚੇ ਦਿਲੋਂ ਪਿਆਰ ਕਰਦਾ, ਇਹਦੇ ਨਾਲ ਹੀ ਸਾਰੀ ਜ਼ਿੰਦਗੀ ਬਿਤਾਵਾਂਗਾ, ਜਾਣੀ ਕਿ ਵਿਆਹ ਵੀ ਇਸ ਨਾਲ ਹੀ ਕਰਵਾਵਾਂਗਾ। ਪਰ ਦੀਪੀ ਦੇ ਦਿਲ ਵਿੱਚ ਤਾਂ ਕੁਝ ਹੋਰ ਹੀ ਸੀ। ਉਹ ਹਰ ਰੋਜ਼ ਸੁਖਦੀਪ ਤੋਂ ਨਵੇਂ-ਨਵੇਂ ਗਿਫਟ ਲੈਂਦੀ ਸੀ। ਇੱਕ ਦਿਨ ਮਾਸੀ ਨੇ ਪੁੱਛਿਆ ਕਿ ਤੈਨੂੰ ਇੰਨੇ ਗਿਫਟ ਕੌਣ ਦਿੰਦਾ? ਉਸਨੇ ਆਪਣੀ ਸਹੇਲੀ ਦਾ ਨਾਮ ਲਾ ਦਿੱਤਾ, ਪਰ ਮਾਸੀ ਨੇ ਉਸਨੂੰ ਝਿੜਕ ਕੇ ਪੁੱਛਿਆ ਕਿ ਸਹੇਲੀਆਂ ਤੈਨੂੰ ਹਰ ਰੋਜ਼ ਹੀ ਗਿਫਟ ਦੇ ਦਿੰਦੀਆਂ ਨੇ? ਤਾਂ ਉਹ ਮੰਨ ਗਈ, ਕਹਿਣ ਲੱਗੀ ਮੰਮੀ ਮੇਰਾ ਇੱਕ ਬੁਆਏਫਰੈਂਡ ਆ, ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਇੱਕ ਦੂਜੇ ਨਾਲ ਵਿਆਹ ਵੀ ਕਰਵਾਵਾਂਗੇ। ਮਾਸੀ ਨੇ ਪਹਿਲਾਂ ਤਾਂ ਉਸਨੂੰ ਬਹੁਤ ਝਿੜਕਿਆ, ਪਰ ਫਿਰ ਜਦੋਂ ਦੀਪੀ ਜ਼ਿਆਦਾ ਹੀ ਮਿੰਨਤਾਂ ਜਿਹੀਆਂ ਕਰਨ ਲੱਗੀ ਤਾਂ ਮਾਸੀ ਕਹਿਣ ਲੱਗੀ ਠੀਕ ਆ, ਤੂੰ ਘਰੋਂ ਭੱਜ ਕੇ ਵਿਆਹ ਕਰਵਾਉਣ ਵਾਲੀ ਗਲਤੀ ਨਾ ਕਰੀਂ, ਮੈਂ ਆਪੇ ਮਨਾ ਲਵਾਂਗੀ ਸਾਰਿਆਂ ਨੂੰ ਤੇ ਤੇਰਾ ਉਸ ਮੁੰਡੇ ਨਾਲ ਵਿਆਹ ਵੀ ਕਰਵਾਵਾਂਗੀ। ਦੀਪੀ ਬਹੁਤ ਖੁਸ਼ ਹੋਈ। ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ ਸਾਡੀ ਪਲੱਸ ਟੂ ਹੋ ਗਈ। ਉਸ ਤੋਂ ਬਾਅਦ ਅਸੀਂ ਕਾਲਜ ਜਾਣਾ ਸ਼ੁਰੂ ਕਰ ਦਿੱਤਾ।
ਕਾਲਜ ਵਿੱਚ ਸਾਨੂੰ ਨਿੱਤ ਨਵੇਂ ਮੁੰਡੇ ਮਿਲਦੇ ਤੇ ਸਾਡੇ ਨਾਲ ਦੋਸਤੀ ਕਰਨ ਨੂੰ ਕਹਿੰਦੇ। ਮੈਂ ਤਾਂ ਸੰਗਦੀ ਸੀ, ਪਰ ਦੀਪੀ ਹਰ ਇੱਕ ਨਾਲ ਹੱਥ ਮਿਲਾ ਲੈਂਦੀ ਹੁੰਦੀ ਸੀ। ਮੈਂ ਉਸ ਨੂੰ ਕਿਹਾ ਕਿ ਜੇ ਤੇਰੇ ਬੁਆਏਫਰੈਂਡ ਨੂੰ ਪਤਾ ਲੱਗ ਗਿਆ ਤਾਂ ਉਹ ਤੈਨੂੰ ਕੀ ਕਹੂਗਾ? ਉਹ ਕਹਿਣ ਲੱਗੀ, ਮੈਂ ਨਹੀਂ ਡਰਦੀ ਕਿਸੇ ਤੋਂ, ਬਹੁਤ ਟਾਈਮ ਉਸ ਨਾਲ ਇੰਜੋਏ ਕਰ ਲਿਆ, ਹੁਣ ਮੈਂ ਇੱਥੇ ਨਵੇਂ ਫਰੈਂਡ ਬਣਵਾਵਾਂਗੀ। ਮੈਂ ਤਾਂ ਉਸ ਵੱਲ ਦੇਖ ਕੇ ਹੈਰਾਨ ਸੀ ਕਿ ਉਸਨੇ ਇੱਕ ਨਹੀਂ ਬਲਕਿ ਦੋ ਤਿੰਨ ਫਰੈਂਡ ਬਣਾਏ ਹੋਏ ਸੀ ਤੇ ਉਹ ਸਾਰਿਆਂ ਨੂੰ ਹੀ ਮਿਲਦੀ ਸੀ। ਉਹ ਕਈ ਵਾਰ ਕਾਲਜ ਵਿੱਚ ਬਸ ਦੋ ਕੁ ਘੰਟੇ ਲਾ ਕੇ ਉਸ ਤੋਂ ਬਾਅਦ ਉਹਨਾਂ ਮੁੰਡਿਆਂ ਦੇ ਨਾਲ ਚਲੀ ਜਾਂਦੀ ਹੁੰਦੀ ਸੀ ਤੇ ਮੈਨੂੰ ਕਹਿ ਦਿੰਦੀ ਸੀ ਕਿ ਜੇ ਮਾਸੀ ਨੂੰ ਦੱਸਿਆ ਤਾਂ ਮੈਂ ਤੇਰੇ ਨਾਲ ਬਹੁਤ ਬੁਰੀ ਕਰੂੰਗੀ। ਮੈਂ ਡਰਦੀ ਚੁੱਪ ਕਰ ਜਾਂਦੀ ਸੀ, ਪਰ ਮੈਨੂੰ ਉਸ ਦੀ ਇਹ ਆਦਤ ਚੰਗੀ ਨਹੀਂ ਸੀ ਲੱਗਦੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਬੁਆਏਫਰੈਂਡ ਦਾ ਇੱਕ ਦੋਸਤ ਹਨੀ ਆ, ਉਹ ਤੈਨੂੰ ਬਹੁਤ ਪਸੰਦ ਕਰਦਾ। ਉਹ ਬਹੁਤ ਹੀ ਅਮੀਰ ਘਰ ਦਾ ਲੜਕਾ, ਤੇਰੀ ਤਾਂ ਕਿਸਮਤ ਖੁੱਲ੍ਹ ਜਾਵੇਗੀ ਤੇ ਉਸ ਨਾਲ ਗੱਲਬਾਤ ਕਰ ਲੈ। ਮੈਂ ਉਸ ਨੂੰ ਕਿਹਾ, ਨਹੀਂ, ਮੈਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਮੇਰੇ ਮਾਂ-ਬਾਪ ਨੇ ਮੈਨੂੰ ਇੱਥੇ ਪੜ੍ਹਨ ਲਈ ਭੇਜਿਆ ਤੇ ਮੈਂ ਪੜ੍ਹਨਾ ਹੀ ਆ। ਉਹ ਕਹਿਣ ਲੱਗੀ, ਪੜ੍ਹਨਾ ਆਪਣੀ ਜਗ੍ਹਾ ਹੁੰਦਾ ਤੇ ਇੰਜੋਇਮੈਂਟ ਆਪਣੀ ਜਗ੍ਹਾ। ਜ਼ਿੰਦਗੀ ਵਿੱਚ ਦੋਨੋਂ ਚੀਜ਼ਾਂ ਦੀ ਹੀ ਬਹੁਤ ਲੋੜ ਹੁੰਦੀ ਹੈ। ਇਸ ਤਰ੍ਹਾਂ ਕਿਤਾਬੀ ਕੀੜਾ ਬਣ ਕੇ ਨਾ ਬੈਠ, ਇੰਜੋਏ ਵੀ ਕਰ। ਉਸਨੇ ਗੱਲਾਂ ਨਾਲ ਮੈਨੂੰ ਇੰਨਾ ਜ਼ਿਆਦਾ ਭਰਮਾ ਲਿਆ ਕਿ ਫੋਨ 'ਤੇ ਮੇਰੀ ਹਨੀ ਨਾਲ ਗੱਲ ਵੀ ਕਰਵਾ ਦਿੱਤੀ। ਹਨੀ ਬੜੀਆਂ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗਾ ਤੇ ਉਸਨੇ ਮੇਰੇ ਅੱਗੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਤੇ ਦੋ ਦਿਨਾਂ ਵਿੱਚ ਹੀ ਉਸਨੇ ਮੈਨੂੰ ਆਪਣੇ ਦਿਲ ਵਿੱਚ ਵਸਾ ਲਿਆ। ਹਜੇ ਸਾਡੀ ਗੱਲਬਾਤ ਹੁੰਦੀ ਨੂੰ ਪੰਜ ਕੁ ਦਿਨ ਹੀ ਹੋਏ ਸੀ ਕਿ ਹਨੀ ਮੈਨੂੰ ਕਹਿਣ ਲੱਗਾ, ਆਪਾਂ ਬਾਹਰ ਕਿਤੇ ਹੋਟਲ ਵਿੱਚ ਚੱਲਦੇ ਆਂ, ਉੱਥੇ ਚਾਹ ਪਾਣੀ ਪੀਵਾਂਗੇ, ਨਾਲੇ ਰੱਜ ਕੇ ਗੱਲਾਂ ਬਾਤਾਂ ਕਰਾਂਗੇ। ਮੈਂ ਦੀਪੀ ਨੂੰ ਇਹ ਗੱਲ ਦੱਸੀ ਤਾਂ ਦੀਪੀ ਕਹਿਣ ਲੱਗੀ, ਹਾਂ ਹਾਂ, ਮੈਂ ਨਾਲ ਚਲੀ ਜਾਂਦੀ ਆਂ, ਐਡੀ ਕੋਈ ਗੱਲ ਨਹੀਂ, ਤੂੰ ਉਸ ਮੁੰਡੇ ਨੂੰ ਮਿਲ ਲੈ। ਮੈਂ ਦੀਪੀ ਨੂੰ ਬਹੁਤ ਮਨ੍ਹਾ ਕੀਤਾ, ਪਰ ਉਹ ਕਹਿਣ ਲੱਗੀ ਕਿ ਮੇਰਾ ਬੁਆਏਫਰੈਂਡ ਵੀ ਉੱਥੇ ਆਉਣ ਵਾਲਾ, ਮੈਂ ਵੀ ਉਸ ਨੂੰ ਮਿਲਣਾ ਤੇ ਤੂੰ ਮੇਰੇ ਨਾਲ ਹੀ ਚਲੀ ਜਾਵੀਂ, ਡਰ ਨਾ ਐਵੇਂ, ਡਰ ਡਰ ਕੇ ਜ਼ਿੰਦਗੀ ਨਹੀਂ ਲੰਘਾਈ ਦੀ ਹੁੰਦੀ। ਮੈਂ ਉਸ ਦੀਆਂ ਗੱਲਾਂ ਵਿੱਚ ਆ ਕੇ ਉਸ ਦੇ ਨਾਲ ਹੀ ਤੁਰ ਪਈ ਤੇ ਜਦੋਂ ਅਸੀਂ ਸ਼ਹਿਰ ਦੇ ਇੱਕ ਹੋਟਲ ਵਿੱਚ ਦਿਨੇ ਹੀ ਗਏ ਤਾਂ ਉਹਨਾਂ ਨੇ ਪਹਿਲਾਂ ਹੀ ਉੱਥੇ ਕਮਰਾ ਲਿਆ ਹੋਇਆ ਸੀ। ਦੀਪੀ ਮੈਨੂੰ ਉਸ ਕਮਰੇ ਵਿੱਚ ਹਨੀ ਕੋਲ ਛੱਡ ਆਈ। ਉਹ ਮੁੰਡਾ ਮੇਰੇ ਅੰਦਰ ਜਾਂਦਿਆਂ ਹੀ ਹਲਕੇ ਕੁੱਤੇ ਵਾਂਗ ਮੇਰੇ ਤੇ ਟੁੱਟ ਕੇ ਪੈ ਗਿਆ। ਮੈਂ ਸੋਚਿਆ ਕਿ ਇਹ ਪਿਆਰ ਹੁੰਦਾ। ਫਿਰ ਉਸ ਮੁੰਡੇ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ।
ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਫਿਰ ਮੇਰੇ ਨਾਲ ਉਹ ਸਭ ਕੁਝ ਵੀ ਕਰ ਲਿਆ ਜਿਸ ਦੀ ਮੈਨੂੰ ਉਮੀਦ ਵੀ ਨਹੀਂ ਸੀ। ਮੈਂ ਸੋਚਿਆ ਵੀ ਨਹੀਂ ਸੀ ਕਿ ਉਹ ਪਹਿਲੀ ਵਾਰ ਮੇਰੇ ਨਾਲ ਮਿਲ ਕੇ ਇਹ ਸਭ ਕੁਝ ਕਰੇਗਾ। ਪਹਿਲੀ ਵਾਰ ਇਹ ਸਭ ਕੁਝ ਕਰਨ ਤੋਂ ਬਾਅਦ ਮੈਨੂੰ ਬੜਾ ਦਰਦ ਹੋ ਰਿਹਾ ਸੀ। ਉਹ ਮੁੰਡੇ ਨੇ ਮੈਨੂੰ ਚਾਰ ਪੰਜ ਘੰਟੇ ਉਸ ਕਮਰੇ ਵਿੱਚ ਰੱਖਿਆ ਤੇ ਕਈ ਵਾਰ ਮੇਰੇ ਨਾਲ ਉਹ ਸਭ ਕੁਝ ਕੀਤਾ, ਆਪਣੀ ਹਵਸ ਮਿਟਾਈ ਤੇ ਫਿਰ ਉੱਥੋਂ ਤੁਰਦਾ ਬਣਿਆ। ਉਸ ਤੋਂ ਬਾਅਦ ਦੀਪੀ ਕਮਰੇ ਵਿੱਚ ਆ ਗਈ ਤੇ ਮੈਨੂੰ ਕਹਿਣ ਲੱਗੀ, ਹੁਣ ਪਈ ਨਾ ਰਹਿ, ਉੱਠ ਕੇ ਕੱਪੜੇ ਪਾ ਤੇ ਆਪਾਂ ਘਰ ਚੱਲਦੇ ਆਂ। ਮੈਂ ਉਸ ਨੂੰ ਕਿਹਾ ਕਿ ਇਹ ਸਭ ਕੁਝ ਕੀ ਸੀ, ਇਹ ਪਿਆਰ ਹੁੰਦਾ? ਉਹ ਕਹਿਣ ਲੱਗੀ, ਹਾਂ, ਤੈਨੂੰ ਹੌਲੀ-ਹੌਲੀ ਸਭ ਕੁਝ ਆਪੇ ਹੀ ਚੰਗਾ ਲੱਗਣ ਲੱਗ ਜਾਵੇਗਾ। ਪਰ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੈਂ ਤੇ ਦੀਪੀ ਫਿਰ ਘਰ ਆ ਗਈਆਂ। ਮੈਨੂੰ ਤਾਂ ਉਸ ਦਿਨ ਰਾਤ ਨੂੰ ਨੀਂਦ ਵੀ ਨਾ ਆਈ। ਮੈਂ ਹਨੀ ਬਾਰੇ ਸੋਚਦੀ ਰਹੀ, ਪਰ ਫਿਰ ਵੀ ਮੈਨੂੰ ਉਸ ਤੇ ਪਿਆਰ ਜਿਹਾ ਆ ਰਿਹਾ ਸੀ। ਮੈਂ ਉਸ ਦਾ ਦੋ ਤਿੰਨ ਵਾਰ ਫੋਨ ਟਰਾਈ ਵੀ ਕੀਤਾ, ਪਰ ਉਸ ਦਾ ਫੋਨ ਹੁਣ ਲੱਗ ਨਹੀਂ ਰਿਹਾ ਸੀ। ਮੈਂ ਦੀਪੀ ਨੂੰ ਕਿਹਾ ਕਿ ਹਨੀ ਦਾ ਫੋਨ ਨਹੀਂ ਲੱਗ ਰਿਹਾ। ਉਹ ਕਹਿਣ ਲੱਗੀ, ਕੋਈ ਨਾ, ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਮਾਸੀ ਨੂੰ ਕੁਝ ਪਤਾ ਨਹੀਂ ਸੀ ਕਿ ਅਸੀਂ ਬਾਹਰ ਕੀ ਕਰਦੀਆਂ ਫਿਰਦੀਆਂ। ਉਹਨਾਂ ਨੂੰ ਤਾਂ ਲੱਗਦਾ ਸੀ ਕਿ ਅਸੀਂ ਬਸ ਕਾਲਜ ਜਾਂਦੀਆਂ ਤੇ ਪੜ੍ਹ ਕੇ ਘਰ ਆ ਜਾਂਦੀਆਂ। ਪਰ ਦੀਪੀ ਨੇ ਤਾਂ ਚਾਰ ਪੰਜ ਮੁੰਡਿਆਂ ਦੇ ਨਾਲ ਰਿਲੇਸ਼ਨ ਸੀ। ਉਹ ਹਰ ਦੂਜੇ ਤੀਜੇ ਦਿਨ ਬਾਅਦ ਹੋਟਲ ਵਿੱਚ ਚਲੀ ਜਾਂਦੀ ਸੀ ਤੇ ਜਿੱਥੇ ਮੁੰਡਿਆਂ ਨਾਲ ਇੰਜੋਏ ਕਰਦੀ ਤੇ ਫਿਰ ਵਾਪਸ ਆ ਜਾਂਦੀ ਹੁੰਦੀ ਸੀ। ਚਾਰ ਪੰਜ ਦਿਨ ਮੈਨੂੰ ਕਾਲਜ ਵਿੱਚ ਹਨੀ ਵੀ ਨਾ ਮਿਲਿਆ। ਮੈਨੂੰ ਹੁਣ ਉਹਦੇ ਬਿਨਾਂ ਚੈਨ ਨਹੀਂ ਸੀ ਆਉਂਦੀ। ਮੈਂ ਉਸ ਨੂੰ ਇੱਧਰ ਉੱਧਰ ਲੱਭ ਰਹੀ ਸੀ ਕਿ ਉਸ ਦਾ ਦੋਸਤ ਜੱਸੀ ਮੈਨੂੰ ਦਿਖਾਈ ਦਿੱਤਾ ਤਾਂ ਮੈਂ ਭੱਜ ਕੇ ਉਸ ਕੋਲੋਂ ਹਨੀ ਦੇ ਬਾਰੇ ਪੁੱਛਿਆ ਤਾਂ ਉਸਨੇ ਮੈਨੂੰ ਦੱਸਿਆ ਕਿ ਉਹ ਇਸ ਕਾਲਜ ਵਿੱਚ ਪੜ੍ਹਦਾ ਹੀ ਨਹੀਂ, ਬਲਕਿ ਉਹ ਤਾਂ ਤੈਨੂੰ ਮਿਲਣ ਦੇ ਬਹਾਨੇ ਹੀ ਚਾਰ ਕੁ ਦਿਨ ਕਾਲਜ ਆਇਆ ਸੀ। ਉਹ ਤਾਂ ਬਸ ਘਰੇ ਥੋੜ੍ਹਾ ਬਹੁਤਾ ਕੰਮ ਕਰਦਾ ਤੇ ਅਵਾਰਾਗਰਦੀ ਕਰਦਾ ਫਿਰਦਾ। ਉਸ ਕੋਲ ਖੁੱਲ੍ਹਾ ਪੈਸਾ ਤੇ ਉਹ ਹਰ ਰੋਜ਼ ਪਤਾ ਨਹੀਂ ਕਿੰਨੀਆਂ ਕੁ ਕੁ ਕੁੜੀਆਂ ਦੇ ਨਾਲ ਇਹ ਸਭ ਕੁਝ ਕਰਦਾ ਤੇ ਉਹਨਾਂ ਨੂੰ ਪੈਸੇ ਦੇ ਕੇ ਅੱਧ ਮੋਈਆਂ ਕਰਕੇ ਛੱਡ ਜਾਂਦਾ। ਮੈਂ ਉਸ ਮੁੰਡੇ ਨੂੰ ਕਿਹਾ ਕਿ ਮੈਂ ਤਾਂ ਹਨੀ ਕੋਲੋਂ ਕੋਈ ਪੈਸਾ ਵੀ ਨਹੀਂ ਲਿਆ। ਉਹ ਕਹਿਣ ਲੱਗਾ, ਇਹ ਤੇਰੀ ਸਹੇਲੀ ਦੀਪੀ ਪਹਿਲਾਂ ਹੀ ਸੌਦਾ ਕਰ ਲੈਂਦੀ ਆ। ਇਹ ਉਸ ਨੂੰ ਕਾਫੀ ਕੁੜੀਆਂ ਨਾਲ ਮਿਲਾ ਚੁੱਕੀ ਆ। ਇਹ ਕੁੜੀ ਦੇ ਜਿਸਮ ਦਾ ਸੌਦਾ ਦਸ ਹਜ਼ਾਰ ਰੁਪਏ ਵਿੱਚ ਕਰਦੀ ਆ। ਇਹਨੇ ਤੈਨੂੰ ਪੈਸੇ ਨਹੀਂ ਦਿੱਤੇ। ਜਦੋਂ ਮੈਂ ਉਸ ਮੁੰਡੇ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਉਸ ਨੂੰ ਕਿਹਾ ਕਿ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ।
ਕਿਉਂਕਿ ਉਹ ਕਹਿਣ ਲੱਗਾ ਕਿ ਤੂੰ ਘਰ ਜਾ ਕੇ ਫਿਰ ਪੁੱਛ। ਸ਼ਾਮ ਨੂੰ ਜਦੋਂ ਅਸੀਂ ਘਰ ਆਈਆਂ ਤਾਂ ਮੈਂ ਉਸ ਕੋਲੋਂ ਪੁੱਛਿਆ ਕਿ ਮੇਰੇ ਜਿਸਮ ਦਾ ਸੌਦਾ ਕਿੰਨੇ ਵਿੱਚ ਕੀਤਾ ਸੀ, ਤਾਂ ਦੀਪੀ ਕਹਿਣ ਲੱਗੀ ਕਿ ਦਸ ਹਜ਼ਾਰ ਰੁਪਏ ਲਏ ਸੀ। ਮੈਂ ਕਿਹਾ, ਫਿਰ ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਉਹਨੇ ਤਾਂ ਤੂੰ ਨਾ ਹੀ ਮੈਨੂੰ ਕੁਝ ਪੈਸੇ ਦਿੱਤੇ ਆ। ਉਹ ਕਹਿਣ ਲੱਗੀ, ਮੈਂ ਤੈਨੂੰ ਪਰਖ ਰਹੀ ਹਾਂ, ਜੇ ਤੂੰ ਸਹੀ ਉਤਰੀ ਤਾਂ ਆਪਣੇ ਕੋਲ ਆਉਣ ਵਾਲੇ ਮੁੰਡਿਆਂ ਨੂੰ ਖੁਸ਼ ਕਰਦੀ ਰਹੀ ਤਾਂ ਮੈਂ ਵੀ ਤੈਨੂੰ ਮਾਲਾ ਮਾਲ ਕਰ ਦਿਆਂਗੀ, ਪਰ ਜੇ ਤੂੰ ਨਾ ਨੁੱਕਰ ਕੀਤੀ ਤਾਂ ਫਿਰ ਮੈਂ ਤੈਨੂੰ ਇਹ ਪੈਸੇ ਵੀ ਨਹੀਂ ਦੇਵਾਂਗੀ। ਮੈਂ ਉਸ ਨੂੰ ਕਿਹਾ ਕਿ ਤੂੰ ਵੀ ਫਿਰ ਆਪਣੇ ਜਿਸਮ ਦਾ ਸੌਦਾ ਕਰਦੀ ਹੋਵੇਂਗੀ। ਉਹ ਕਹਿਣ ਲੱਗੀ, ਹਾਂ, ਹੋਰ ਕੀ, ਐਵੇਂ ਸ਼ੌਂਕ ਐਵੇਂ ਤਾਂ ਨਹੀਂ ਪੂਰੇ ਹੁੰਦੇ ਤੇ ਐਵੇਂ ਮੈਂ ਸ਼ੌਂਕ ਨੂੰ ਥੋੜ੍ਹੀ ਫਿਰਦੀ ਹਾਂ, ਮੈਂ ਚੰਗਾ ਪੈਸੇ ਵਾਲਾ ਮੁੰਡਾ ਲੱਭ ਲੈਂਦੀ ਹਾਂ ਤੇ ਉਸ ਨਾਲ ਫਿਰ ਗੱਲਾਂ ਬਾਤਾਂ ਕਰਕੇ ਉਸ ਕੋਲੋਂ ਇੱਕ ਦਿਨ ਦਾ ਦਸ ਹਜ਼ਾਰ ਰੁਪਇਆ ਲੈਂਦੀ ਹਾਂ। ਮੇਰੇ ਬੈਂਕ ਅਕਾਊਂਟ ਵਿੱਚ ਬਹੁਤ ਸਾਰਾ ਪੈਸਾ ਇਕੱਠਾ ਹੋਇਆ ਪਿਆ, ਬਾਕੀ ਮੈਂ ਆਪਣੇ ਸ਼ੌਂਕ ਵੀ ਪੂਰੇ ਕਰ ਲੈਂਦੀ ਹਾਂ। ਦੀਪੀ ਦੀ ਇਹ ਗੱਲ ਸੁਣ ਕੇ ਤਾਂ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ। ਮੈਂ ਉਸ ਨੂੰ ਬਹੁਤ ਸਮਝਾਇਆ ਕਿ ਤੂੰ ਸਭ ਕੁਝ ਇਹ ਗਲਤ ਕਰ ਰਹੀ ਹੈ, ਪਰ ਉਸ ਦੇ ਸਿਰ ਤੇ ਤਾਂ ਪੈਸੇ ਦਾ ਭੂਤ ਸਵਾਰ ਸੀ। ਉਸ ਨੇ ਮੇਰੀ ਕਿਸੇ ਵੀ ਗੱਲ ਦਾ ਕੋਈ ਅਸਰ ਨਾ ਕੀਤਾ। ਉਹ ਤਾਂ ਸਗੋਂ ਮੈਨੂੰ ਵੀ ਹਰ ਰੋਜ਼ ਕਹਿੰਦੀ ਹੁੰਦੀ ਸੀ ਕਿ ਤੂੰ ਵੱਖ-ਵੱਖ ਮੁੰਡਾ ਮੁੰਡਿਆਂ ਨੂੰ ਮਿਲਿਆ ਕਰ, ਪਰ ਮੈਂ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਇਹੋ ਜਿਹੀ ਕੁੜੀ ਨਹੀਂ ਆ, ਮੈਂ ਤਾਂ ਪਤਾ ਨਹੀਂ ਕਿਵੇਂ ਤੇਰੇ ਪਿੱਛੇ ਲੱਗ ਕੇ ਹਣੀ ਨੂੰ ਮਿਲ ਕੇ ਮਿਲ ਬੈਠੀ ਹਾਂ। ਇਸ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਦੇ ਵੀ ਨਹੀਂ ਕਰਨਾ, ਤੂੰ ਮੇਰੇ ਕੋਲੋਂ ਧੋਖੇ ਨਾਲ ਹੀ ਇਹ ਕੰਮ ਕਰਵਾਇਆ। ਉਹ ਕਹਿਣ ਲੱਗੀ, ਤੂੰ ਇਸ ਤਰ੍ਹਾਂ ਨਾ ਸੋਚ ਤੇ ਐਸ਼ ਕਰ, ਜਦੋਂ ਆਪਣੇ ਮਾਂ-ਬਾਪ ਨੇ ਆਪਣਾ ਵਿਆਹ ਕਰ ਦਿੱਤਾ ਫਿਰ ਤਾਂ ਆਪਾਂ ਨੂੰ ਸਹੁਰੇ ਘਰ ਵਿੱਚ ਗੁਲਾਮ ਬਣ ਕੇ ਰਹਿਣਾ ਹੀ ਪੈਣਾ, ਘਰ ਦਾ ਕੰਮ ਕਰਕੇ ਹੀ ਆਪਣਾ ਟਾਈਮ ਪਾਸ ਕਰਨਾ ਪਿਆ ਕਰਨਾ। ਜਿੰਨਾ ਟਾਈਮ ਆਪਾਂ ਆਜ਼ਾਦ ਹਾਂ ਓਨਾ ਟਾਈਮ ਤਾਂ ਆਪਾਂ ਨੂੰ ਖੂਬ ਨਜ਼ਾਰੇ ਲੈਣੇ ਚਾਹੀਦੇ ਆ। ਮੈਂ ਉਸ ਨੂੰ ਕਿਹਾ ਕਿ ਤੂੰ ਆਪਣੀ ਇੱਜ਼ਤ ਦਾ ਸੌਦਾ ਕਰ ਰਹੀ ਹੈ ਤੇ ਇਹਨਾਂ ਨੂੰ ਤੂੰ ਨਜ਼ਾਰੇ ਨਹੀਂ ਕਿਹਾ ਜਾਂਦਾ, ਤੇ ਆਪਣੀ ਇੱਜ਼ਤ ਵੇਚ ਕੇ ਕਮਾਇਆ ਪੈਸਾ ਸਹੀ ਥਾਂ ਤੇ ਨਹੀਂ ਲੱਗਦਾ ਹੁੰਦਾ। ਪਰ ਉਹ ਮੈਨੂੰ ਝਿੜਕ ਕੇ ਚੁੱਪ ਕਰਵਾ ਦਿੰਦੀ ਸੀ। ਫਿਰ ਸਾਡੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਬਹਿਸ ਸ਼ੁਰੂ ਹੋ ਗਈ। ਹੁਣ ਮੇਰਾ ਉੱਥੇ ਦਿਲ ਵੀ ਨਹੀਂ ਸੀ ਲੱਗਦਾ। ਇੱਕ ਦਿਨ ਫਿਰ ਮੈਂ ਆਪਣੀ ਮੰਮੀ ਡੈਡੀ ਨੂੰ ਫੋਨ ਹੀ ਕਰ ਦਿੱਤਾ ਤੇ ਕਹਿ ਦਿੱਤਾ ਕਿ ਮੇਰਾ ਹੁਣ ਇੱਥੇ ਦਿਲ ਨਹੀਂ ਲੱਗਦਾ, ਮੈਨੂੰ ਆ ਕੇ ਲੈ ਜਾਓ। ਮੰਮੀ ਕਹਿਣ ਲੱਗੀ ਕਿ ਹੁਣ ਤੇਰੇ ਪੇਪਰਾਂ ਵਿੱਚ ਦੋ ਮਹੀਨੇ ਰਹਿ ਗਏ ਨੇ, ਪੇਪਰ ਦੇਣ ਤੋਂ ਬਾਅਦ ਆ ਲੈ ਜਾਵਾਂਗੇ। ਮੈਂ ਜਿਵੇਂ ਤਿਵੇਂ ਕਰਕੇ ਦੋ ਮਹੀਨੇ ਮਸਾਂ ਪੂਰੇ ਕੀਤੇ ਤੇ ਫਿਰ ਮੰਮੀ ਡੈਡੀ ਮੈਨੂੰ ਉੱਥੋਂ ਆ ਕੇ ਲੈ ਗਏ। ਫਿਰ ਮੈਂ ਘਰ ਬੈਠ ਗਈ ਤੇ ਪ੍ਰਾਈਵੇਟ ਪੜ੍ਹਨ ਲੱਗ ਪਈ। ਪਰ ਮੈਂ ਦੀਪੀ ਨੂੰ ਇੱਕ ਗੱਲ ਕਹੀ ਕਿ ਜੇਕਰ ਤੂੰ ਇਸ ਤਰ੍ਹਾਂ ਆਪਣੇ ਜਿਸਮ ਦਾ ਸੌਦਾ ਕਰਦੀ ਰਹੀ ਤਾਂ ਇੱਕ ਦਿਨ ਤੂੰ ਜ਼ਰੂਰ ਖਤਰਾ ਖਾਵੇਂਗੀ।
ਤੈਨੂੰ ਕੋਈ ਨਾ ਕੋਈ ਰੋਗ ਬਣ ਜਾਣਾ, ਮੁੰਡਿਆਂ ਨੂੰ ਮਿਲਦੀ ਫਿਰਦੀ ਐ। ਪਰ ਉਸਨੇ ਮੇਰੀ ਇੱਕ ਨਾ ਮੰਨੀ ਤੇ ਆਪਣੇ ਜਿਸਮ ਨੂੰ ਉਸੇ ਤਰ੍ਹਾਂ ਹੀ ਨਿੱਤ ਨਵੇਂ ਵਪਾਰੀਆਂ ਕੋਲ ਵੇਚਦੀ ਰਹੀ। ਉਹ ਡੇਲੀ ਗੋਲੀਆਂ ਵੀ ਖਾਂਦੀ ਹੁੰਦੀ ਸੀ ਤਾਂ ਕਿ ਉਹ ਪ੍ਰੈਗਨੈਂਟ ਨਾ ਹੋ ਜਾਵੇ। ਮੈਂ ਉਸ ਨੂੰ ਕਿਹਾ ਕਿ ਇਹ ਗੋਲੀਆਂ ਸਿਹਤ ਲਈ ਠੀਕ ਨਹੀਂ ਹੁੰਦੀਆਂ। ਉਸਨੇ ਮੇਰੀ ਇੱਕ ਨਾ ਮੰਨੀ ਤੇ ਮੈਨੂੰ ਆਪਣੇ ਪਿੰਡ ਆਈ ਨੂੰ ਹੁਣ ਛੇ ਮਹੀਨੇ ਹੋ ਚੁੱਕੇ ਸੀ। ਮੈਂ ਘਰ ਬੈਠ ਕੇ ਪ੍ਰਾਈਵੇਟ ਦਾਖਲਾ ਭਰ ਦਿੱਤਾ ਤੇ ਪੜ੍ਹਨ ਲੱਗ ਪਈ। ਮੈਂ ਘਰੇ ਹੀ ਬੈਠੀ ਪੜ੍ਹ ਲੈਂਦੀ ਸੀ। ਮੇਰੇ ਆਉਣ ਤੋਂ ਛੇ ਮਹੀਨੇ ਬਾਅਦ ਮੇਰੀ ਮਾਸੀ ਸਾਨੂੰ ਮਿਲਣ ਆਈ। ਮਾਸੀ ਮੰਮੀ ਦੇ ਗਲ ਲੱਗ ਕੇ ਫਿਰ ਰੋਣ ਲੱਗ ਪਈ। ਮੰਮੀ ਨੇ ਕਾਰਨ ਪੁੱਛਿਆ ਤਾਂ ਮਾਸੀ ਨੇ ਦੱਸਿਆ ਕਿ ਦੀਪੀ ਬਹੁਤ ਬਿਮਾਰ ਹੈ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਮੰਮੀ ਬੜਾ ਪਰੇਸ਼ਾਨ ਹੋਈ ਤੇ ਪੁੱਛਣ ਲੱਗੀ, ਇਹੋ ਜਿਹੀ ਕੀ ਗੱਲ ਹੋ ਗਈ ਕੁੜੀ ਨੂੰ? ਤਾਂ ਮਾਸੀ ਨੇ ਦੱਸਿਆ ਕਿ ਪਤਾ ਨਹੀਂ ਕਿਵੇਂ ਦੀ ਦੀਪੀ ਨੂੰ ਏਡਜ਼ ਹੋ ਗਈ। ਅਸੀਂ ਉਸ ਨੂੰ ਬਹੁਤ ਹਸਪਤਾਲਾਂ ਵਿੱਚ ਲੈ ਕੇ ਗਏ, ਪਰ ਉਸ ਦਾ ਕੋਈ ਇਲਾਜ ਨਹੀਂ ਹੋ ਸਕਦਾ। ਮੰਮੀ ਬੜਾ ਪਰੇਸ਼ਾਨ ਹੋਏ ਤੇ ਪੁੱਛਣ ਲੱਗੇ ਕਿ ਦੀਪੀ ਤਾਂ ਕੁਆਰੀ ਕੁੜੀ ਆ, ਉਸ ਨੂੰ ਏਡਜ਼ ਕਿਵੇਂ ਹੋ ਗਿਆ? ਤਾਂ ਮਾਸੀ ਨੇ ਦੱਸਿਆ ਕਿ ਡਾਕਟਰ ਕਹਿੰਦਾ ਕਿ ਇਹ ਬਿਮਾਰੀ ਤਾਂ ਟੀਕੇ ਵਾਲੀ ਸੂਈ ਨਾਲ ਵੀ ਹੋ ਜਾਂਦੀ ਹੈ, ਹੋ ਸਕਦਾ ਇਸ ਤਰ੍ਹਾਂ ਦੀ ਗੱਲ ਹੀ ਹੋ ਗਈ ਹੋਵੇ। ਮੰਮੀ ਤੇ ਮਾਸੀ ਬੜੀਆਂ ਫਿਕਰਮੰਦ ਹੋ ਰਹੀਆਂ ਸੀ, ਦੀਪੀ ਦੀਆਂ ਗੱਲਾਂ ਕਰੀ ਜਾਂਦੀਆਂ ਸੀ, ਪਰ ਮੈਂ ਆਪਣੇ ਦਿਲ ਵਿੱਚ ਇਹੀ ਸੋਚ ਰਹੀ ਸੀ ਕਿ ਮਾਸੀ ਨੂੰ ਦੀਪੀ ਨੇ ਕਿੰਨਾ ਵੱਡਾ ਧੋਖਾ ਦਿੱਤਾ ਤੇ ਉਸੇ ਧੋਖੇ ਕਰਕੇ ਅੱਜ ਆਪ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਆ, ਜਿਸ ਦਾ ਅੰਤ ਮੌਤ ਆ। ਉਸਨੇ ਚਾਰ ਪੈਸਿਆਂ ਦੀ ਖਾਤਰ ਆਪਣੀ ਇੱਜ਼ਤ ਖਰਾਬ ਕਰ ਲਈ ਤੇ ਆਪਣੀ ਜ਼ਿੰਦਗੀ ਵੀ ਖਰਾਬ ਕਰ ਲਈ। ਉਸ ਨੂੰ ਇਹੋ ਜਿਹੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ ਸੀ ਕਿ ਜਿਸ ਦਾ ਕੋਈ ਵੀ ਇਲਾਜ ਨਹੀਂ ਸੀ। ਪਰ ਜਦੋਂ ਮਾਸੀ ਆਪਣੇ ਪਿੰਡ ਚਲੀ ਗਈ ਤਾਂ ਮੈਂ ਮੰਮੀ ਨੂੰ ਦੀਪੀ ਦੀ ਸਾਰੀ ਗੱਲ ਦੱਸ ਦਿੱਤੀ। ਮੇਰੇ ਮੰਮੀ ਆਪਣੀ ਭਾਂਜੀ ਦੀ ਸੱਚਾਈ ਸੁਣ ਕੇ ਬਹੁਤ ਹੈਰਾਨ ਹੋਏ ਤੇ ਮੰਮੀ ਦੇ ਮਨ ਵਿੱਚ ਵੀ ਡਰ ਬੈਠ ਗਿਆ। ਤੇ ਫਿਰ ਉਹਨਾਂ ਨੇ ਬੜੀ ਜਲਦੀ ਜਲਦੀ ਮੇਰੇ ਲਈ ਮੁੰਡਾ ਲੱਭਿਆ ਤੇ ਫਿਰ ਮੇਰਾ ਵਿਆਹ ਕਰ ਦਿੱਤਾ। ਮੈਨੂੰ ਡਰ ਲੱਗਦਾ ਸੀ ਕਿ ਕਿਤੇ ਮੇਰੇ ਘਰ ਵਾਲੇ ਨੂੰ ਇਹ ਨਾ ਪਤਾ ਲੱਗ ਜਾਵੇ ਕਿ ਮੈਂ ਪਹਿਲਾਂ ਹਨੀ ਦੇ ਨਾਲ ਸੰਬੰਧ ਬਣਾਏ ਸੀ। ਜਿਸ ਦਿਨ ਸਾਡੀ ਸੁਹਾਗ ਰਾਤ ਸੀ, ਮੈਂ ਬਹੁਤ ਘਬਰਾਈ ਹੋਈ ਸੀ, ਪਰ ਰੱਬ ਦਾ ਸ਼ੁਕਰ ਮੇਰੇ ਘਰ ਵਾਲੇ ਨੂੰ ਮੇਰੇ ਤੇ ਭੋਰਾ ਵੀ ਸ਼ੱਕ ਨਹੀਂ ਹੋਇਆ। ਉਸਨੇ ਬੜੀ ਖੁਸ਼ੀ-ਖੁਸ਼ੀ ਮੇਰੇ ਨਾਲ ਸੁਹਾਗ ਰਾਤ ਮਨਾਈ ਤੇ ਉਸ ਦਿਨ ਸੱਚੀ ਮੈਨੂੰ ਵੀ ਸੁਹਾਗ ਰਾਤ ਮਨਾ ਕੇ ਬੜਾ ਸਵਾਦ ਆਇਆ ਸੀ, ਕਿਉਂਕਿ ਉਸ ਦਿਨ ਮੈਂ ਆਪਣੀ ਸਹਿਮਤੀ ਦੇ ਨਾਲ ਹੀ ਉਹ ਸਭ ਕੁਝ ਕਰ ਰਹੀ ਸੀ। ਤੇ ਅੱਜ ਮੇਰੇ ਵਿਆਹ ਨੂੰ ਦਸ ਸਾਲ ਹੋ ਗਏ ਨੇ।
ਮੇਰੇ ਦੋ ਬੱਚੇ ਵੀ ਨੇ। ਮੈਂ ਅਤੇ ਪਤੀ ਮੈਂ ਆਪਣੇ ਪਤੀ ਦੇ ਨਾਲ ਬਹੁਤ ਖੁਸ਼ ਹਾਂ ਤੇ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰ ਰਹੀ ਹਾਂ। ਦੀਪੀ ਚਾਰ ਸਾਲ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੀ ਰਹੀ। ਅਖੀਰ ਉਹ ਰੱਬ ਨੂੰ ਪਿਆਰੀ ਹੋ ਗਈ ਤੇ ਮੇਰੀ ਮਾਸੀ ਅੱਜ ਵੀ ਆਪਣੀ ਧੀ ਨੂੰ ਯਾਦ ਕਰਕੇ ਬਹੁਤ ਰੋਂਦੀ ਆ। ਪਰ ਮੰਮੀ ਨੇ ਕਦੇ ਵੀ ਮਾਸੀ ਨੂੰ ਇਹ ਨਹੀਂ ਦੱਸਿਆ ਕਿ ਤੇਰੀ ਧੀ ਆਪਣੇ ਮਾੜੇ ਲੱਛਣਾਂ ਕਰਕੇ ਇੰਨਾ ਵੱਡਾ ਰੋਗ ਸਹੇੜ ਬੈਠੀ ਸੀ, ਕਿਉਂਕਿ ਮੰਮੀ ਨੇ ਚਾਹੁੰਦੇ ਮੰਮੀ ਨਹੀਂ ਚਾਹੁੰਦੇ ਸੀ ਕਿ ਹੁਣ ਉਹਨਾਂ ਦੀ ਭੈਣ ਦਾ ਦਿਲ ਦੁਖੀ ਹੋਵੇ। ਤੇ ਇਸ ਗੱਲ ਦਾ ਰਾਜ ਸਾਡੇ ਮਾਵਾਂ ਧੀਆਂ ਦੇ ਦਿਲ ਵਿੱਚ ਹੀ ਰਹਿ ਗਿਆ। ਤੇ ਮਾਸੀ ਅੱਜ ਵੀ ਮੇਰੇ ਕੋਲ ਆ ਜਾਂਦੀ ਆ ਤੇ ਕਾਫੀ ਕਾਫੀ ਦਿਨ ਲਾ ਕੇ ਜਾਂਦੀ ਆ। ਮਾਸੀ ਮੈਨੂੰ ਬਹੁਤ ਪਿਆਰ ਕਰਦੀ ਆ, ਜਿਵੇਂ ਉਹ ਦੀਪੀ ਨੂੰ ਪਿਆਰ ਕਰਦੀ ਸੀ ਉੱਦਾਂ ਹੀ ਮੈਨੂੰ ਪਿਆਰ ਕਰਦੀ ਆ ਤੇ ਮੈਨੂੰ ਵੀ ਬੜਾ ਵਧੀਆ ਲੱਗਦਾ। ਜਦੋਂ ਮਾਸੀ ਆ ਕੇ ਮੇਰੇ ਕੋਲ ਰਹਿੰਦੀ ਸੀ ਤਾਂ ਅਸੀਂ ਮਾਵਾਂ ਧੀਆਂ ਬੜਾ ਦੁੱਖ ਸੁੱਖ ਕਰਦੀਆਂ ਸੀ, ਪਰ ਮੈਂ ਕਦੇ ਵੀ ਮਾਸੀ ਕੋਲ ਦੀਪੀ ਦੀ ਗੱਲ ਨਹੀਂ ਦੁਹਰਾਈ ਸੀ। ਬਸ ਆਪਣਾ ਦੁੱਖ ਸੁੱਖ ਮਾਸੀ ਕੋਲ ਕਰ ਲੈਂਦੀ ਹਾਂ ਤੇ ਮਾਸੀ ਦਾ ਦੁੱਖ ਸੁੱਖ ਸੁਣ ਲੈਂਦੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਧੰਨਵਾਦ ਜੀ।